ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਆਪਾਂ ਮਨਵੀਰ ਦੇ ਜਨਮ ਦਿਨ ਤੋਂ ਬਾਅਦ ਆਪਾਂ ਅੱਜ ਬਲੌਗ ਸਾਂਝਾ ਕਰਦੇ ਹਾਂ ਜੀ ਤੁਹਾਡੇ ਨਾਲ। ਪਹਿਲਾਂ ਤਾਂ ਮਤਲਬ ਕਿ ਜੋਤ ਦਾ ਡੈਡੀ ਨੇ ਦੋ ਦਿਨ ਵੀਡੀਓ ਬਣਾ ਕੇ ਪਾਈ ਹੈਗੀ ਜੀ, ਤੇ ਕੱਲ੍ਹ ਉਹ ਚਲੇ ਗਏ ਸੀਗੇ ਟਰੈਕਟਰ ਦੀ ਸਰਵਿਸ ਕਰਾਉਣ, ਤੇ ਮੋਬਾਈਲ ਆਪਣੇ ਨਾਲ ਹੀ ਲੈ ਗਏ ਸੀਗੇ, ਤਾਂ ਕਰਕੇ ਵੀ ਆਪਾਂ ਤੋਂ ਘਰੇ ਵੀਡੀਓ ਨਹੀਂ ਬਣਾਈ ਗਈ ਜੀ। ਤੇ ਮਨਵੀਰ ਦੇ ਜਨਮ ਦਿਨ ਨੇ ਤੇ ਭੈਣਾਂ ਤੇ ਵੀਰਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਜੀ, ਸਾਨੂੰ ਬਹੁਤ ਪਿਆਰ ਦਿੱਤਾ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਵੀ ਸਾਨੂੰ ਸੋਹਣੇ ਵਧੀਆ ਵਧੀਆ ਕਮੈਂਟ ਕੀਤੇ। ਤੇ ਭਾਈ ਮਾਮਾ ਮਾਮੀ ਵੀ ਸਾਰੀਆਂ ਭੈਣਾਂ ਕਮੈਂਟ ਕਰਕੇ ਕਹਿੰਦੀਆਂ ਸੀਗੀਆਂ ਵੀ ਬਹੁਤ ਵਧੀਆ ਇਹਨਾਂ ਨੇ ਜਨਮ ਦਿਨ ਮਨਾਇਆ, ਤੇ ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਧੀਆਂ ਦਾ ਦਿੱਤਾ ਤਾਂ ਸਿਆਣੇ ਕਹਿੰਦੇ ਹੁੰਦੇ ਦਰਗਾਹ ਦੇ ਵਿੱਚ ਹਰਾ ਹੁੰਦਾ ਗਾ, ਤੇ ਛੋਟੀ ਮੋਟੀਆਂ ਗੱਲਾਂ ਨਾਲ ਕੋਈ ਆਪਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਗਾ ਜੀ। ਚਲੋ ਹੋਰ ਵੀ ਆਪਣੇ ਦੋਹਤੇ ਦੋਹਤੀਆਂ ਹੈਗੇ, ਆਪਾਂ ਮਹਾਰਾਜ ਸੁੱਖ ਰੱਖੇ, ਆਪਾਂ ਉਹਨਾਂ ਦਾ ਵੀ ਜਨਮ ਦਿਨ ਤੇ ਮਨਾਵਾਂਗੇ। ਵੀ ਸਾਨੂੰ ਐਂ ਵੀ ਕਿਤੇ ਉਹ ਨਾ ਗੁੱਸੇ ਹੋ ਜਾਣ, ਹੋਰ ਛੋਟੇ ਜਵਾਕਾਂ ਦੇ ਮਨ ਦੇ ਵਿੱਚ ਈਰਖਾ ਹੋ ਜਾਂਦਾ ਗਾ ਵੀ ਸਾਡਾ ਨੀ ਜਨਮ ਦਿਨ ਮਨਾਇਆ। ਪਰਮਾਤਮਾ ਸੁੱਖ ਰੱਖੇ, ਆਪਾਂ ਵੀ ਉਹਨਾਂ ਦਾ ਜਨਮ ਦਿਨ ਜ਼ਰੂਰ ਮਨਾਵਾਂਗੇ। ਕਮੈਂਟ ਜ਼ਿਆਦਾ ਆਉਂਦੇ ਸੀਗੇ ਵੀ ਤੁਸੀਂ ਐਂ ਦੱਸੋ ਵੀ ਜਗਤਾਰ ਤੁਹਾਡਾ ਕੀ ਲੱਗਦਾ। ਅਸੀਂ ਜੀ ਕਈ ਵਾਰੀ ਕਮੈਂਟ ਦੇ ਵਿੱਚ ਜਵਾਬ ਦੇ ਚੁੱਕੇ ਹੈਗੇ, ਤੇ ਜਗਤਾਰ ਮੇਰਾ ਬ੍ਰਦਰ ਸੀਗਾ ਜੀ, ਤੇ ਉਹਨਾਂ ਦੀ ਡੈਥ ਹੋ ਗਈ ਸੀਗੀ, ਹੋ ਗਏ ਜੀ ਛੇ ਸਾਲ ਹੋਏ ਨੂੰ, ਤੇ ਮੇਰਾ ਇਕੱਲਾ ਹੀ ਭਰਾ ਸੀਗਾ। ਤੇ ਸਾਨੂੰ ਬਹੁਤ ਦੁੱਖ ਆ ਜੀ, ਹਰ ਘੜੀ ਹਰ ਪਲ ਸਾਨੂੰ ਯਾਦ ਰਹਿੰਦਾ, ਯਾਦ ਆਉਂਦਾ ਗਾ, ਤੇ ਬਹੁਤ ਔਖਾ ਗਾ ਜੀ। ਤੇ ਮੇਰੀਆਂ ਨਣਦਾਂ ਮੈਨੂੰ ਆਪਣੀ ਭੈਣਾਂ ਵਰਗੀਆਂ ਹੀ ਜੀ, ਜੇ ਕੋਈ ਵੀ ਗੱਲ ਹੋਵੇ ਪਹਿਲਾਂ ਮੈਂ ਉਹਨਾਂ ਨੂੰ ਦੱਸਦੀ ਹਾਂ ਗੱਲ, ਬਾਅਦ ਵਿੱਚ ਮੈਂ ਕਿਸੇ ਹੋਰ ਨੂੰ ਦੱਸਦੀ ਹਾਂ। ਮੇਰਾ ਵੀ ਬਹੁਤ ਪਿਆਰ ਕਰਦੇ, ਅਸੀਂ ਸਕੀਆਂ ਭੈਣਾਂ ਵਾਂਗ ਹੀ ਰਹਿੰਦੇ ਹਾਂ ਚਾਰੇ। ਮੈਂ ਕਿਹਾ ਹੱਸਣ ਲੱਗ ਜਾਂਦੇ, ਭੈਣੇ ਤੁਸੀਂ ਤਿੰਨ ਭੈਣਾਂ ਨਹੀਂ, ਮੈਂ ਵੀ ਤੁਹਾਡੀ ਭੈਣ ਹੀ ਹਾਂ, ਆਪਾਂ ਚਾਰੇ ਭੈਣਾਂ ਹੀ ਹਾਂ। ਤੇ ਜਾਂ ਕੋਈ ਹਰਕੀਤ ਭੈਣ ਹੋਵੇ ਜਾਂ ਗੁਰਮੀਤ ਭੈਣ ਹੋਵੇ, ਅਸੀਂ ਆਪਸ ਵਿੱਚ ਗੱਲ ਪੁੱਛੇ ਬਿਨਾਂ ਕਰਦੇ ਨਹੀਂ, ਪਰ ਕਿਉਂਕਿ ਮੈਂ ਛੋਟੀ ਹਾਂ ਸਾਰਿਆਂ ਤੋਂ, ਮੈਂ ਉਹਨਾਂ ਨੂੰ ਪੁੱਛਦੀ ਹਾਂ ਵੀ ਭੈਣੇ ਆਹ ਗੱਲ ਕਿਵੇਂ, ਆਹ ਗੱਲ ਕਿਵੇਂ, ਫਿਰ ਉਹ ਮੈਨੂੰ ਦੱਸਦੀਆਂ। ਜਿਵੇਂ ਉਹ ਕਹਿੰਦੀਆਂ ਚਲੋ ਆਪਾਂ ਤਾਂ ਉਵੇਂ ਮੰਨ ਲੈਂਦੇ ਹਾਂ ਜੀ, ਆਪਣਾ ਮੰਨਣ ਦਾ ਹੀ ਫਰਜ਼ ਹੈਗਾ। ਕੋਈ ਵੀ ਗੱਲ ਹੋਵੇ ਆਪਾਂ ਛੋਟੇ ਹਾਂ ਵੀ ਆਪਾਂ ਉਹਨਾਂ ਦੀ ਗੱਲ ਜ਼ਰੂਰ ਮੰਨੀਏ। ਤੇ ਹੁਣ ਆਪਾਂ ਕੱਟ ਦਿਆਂਗੇ ਜੀ ਸਬਜ਼ੀ। ਸਬਜ਼ੀ ਜੀ ਹੋਰ ਤਾਂ ਮਤਲਬ ਕਿ ਕੱਲ੍ਹ ਆਪਾਂ ਧਰੇ ਸੀਗੇ ਕਾਲੇ ਛੋਲੇ, ਤੇ ਅੱਜ ਫੇਰ ਬਣਾਵਾਂਗੇ ਆਪਾਂ ਕੱਦੂ। ਤੁਸੀਂ ਕਹਿੰਦੇ ਹੋ ਜਦੋਂ ਵੀ ਅਸੀਂ ਵੀਡੀਓ ਦੇਖਦੇ ਹਾਂ, ਤੁਸੀਂ ਭੈਣੇ ਕੱਦੂ ਦੀ ਸਬਜ਼ੀ ਬਣਾਉਣਗੇ।
ਦਾਲ ਨੀ ਚੰਗੀ ਲੱਗਦੀ, ਕੱਦੂ ਵਧੀਆ ਲੱਗਦਾ ਦੁੱਧ ਪਾ ਕੇ ਹਰੀ ਮਿਰਚ।
ਆਪਾਂ ਵੱਢੀ ਹੈ ਜੀ ਅੱਜ ਕਣਕ, ਤੇ ਉਹ ਕਣਕ ਵੱਢੀ ਹੈਗੀ ਜਿਹੜੀ, ਤੇ ਉੱਥੇ ਆਪਾਂ ਬੀਜਾਂਗੇ ਮੱਕੀ। ਬਾਕੀ ਕਣਕ ਆਪਾਂ ਫੇਰ ਵੱਢਾਂਗੇ। ਤੂੜੀ ਕੱਲ੍ਹ ਨੂੰ ਕਰ ਲਾਂਗੇ ਮੰਮੀ।
ਹਾਂ, ਇਹ ਕੱਲ ਨੂੰ ਕਰ ਦੇਣਗੇ ਦੋ ਕਿੱਲਿਆਂ ਦੀ ਤਾਂ ਸੁੱਕਿਆ ਪਿਆ ਲੰਗਾ ਵੀ ਭੁਰਦਾ।
ਦੋ ਕਿੱਲੇ ਵੱਢੇ ਜੀ ਕਣਕ ਆਪਣੀ, ਦੋ ਕਿੱਲਿਆਂ ਦੇ ਵਿੱਚੋਂ ਬਹੁਤ ਵਧੀਆ ਨਿਕਲੀ ਹੈ ਜੀ।
ਹਾਂ।
ਜੇ ਮਨਵੀਰ ਦਾ ਜਨਮ ਦਿਨ ਮਨਾਇਆ ਤਾਂ ਸਾਨੂੰ ਸੋਹਣੀ ਕਣਕ ਦਾ ਵੀ ਫਲ ਮਿਲ ਗਿਆ ਜੀ।
ਕੁੜੀਆਂ ਦਾ ਖੂੰਜਾ ਵਿੱਚ ਜਾਂਦਾ, ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਕੋਈ ਵਿੱਚ ਜਾਂਦਾ ਕੁੜੀਆਂ ਦਾ ਖੂੰਜਾ।
ਹਾਂ ਹਾਂ।
ਟਰਾਲੀ ਹੁਣ ਭਰੀ ਖੜੀ ਆ ਢਾਲ ਆ ਉੱਥੇ, ਹੁਣ ਆਹ ਟਰੈਕਟਰ ਫਿਰ ਵਿਹਲਾ ਕਰਕੇ ਤਾਂ ਲਗਾਏ ਤੇ ਫਿਰ ਖਿੱਚ ਕੇ ਕੱਢਣਗੇ।
ਚਲੋ ਥੋੜੀ ਜਿਹੀ ਕਣਕ ਆਪਣੇ ਘਰੇ ਕੱਢ ਕੇ ਤੇ ਕਿਉਂਕਿ ਉਹ ਆਪਾਂ ਪਹਿਲੀ ਕਣਕ ਉਹ ਬੀ ਵਾਸਤੇ ਸਾਂਭ ਕੇ ਰੱਖ ਲਾਂਗੇ ਜੀ ਗੁੰਡੇ।
ਉਹ ਵੀ ਅੱਡ ਦਾ ਤੀ ਮਹਿੰਗਾ ਜਿਹੜਾ ਘਰੇ ਲਾਹੇ।
ਜੋ ਤਾਂ ਜਦੋਂ ਸਕੂਲੋਂ ਆਇਆ ਤੇ ਉਹ ਕਣਕ ਬਾਹਰ ਹੀ ਲਾ ਕੇ ਕੇਰਾਂ ਤਾਂ ਮੀਂਹ ਕਣੀ ਤੋਂ ਜੋ ਤਾਂ ਅੰਦਰ ਕਰ ਦੂਗਾ ਕਣਕ।
ਬਹੁਤ ਜ਼ੋਰ ਲੱਗਿਆ ਟਰੈਕਟਰ ਦਾ, ਚੜਿਆ ਨਹੀਂ ਬਾਹਲਾ, ਟਰੈਕਟਰ ਭਰਿਆ ਹੋਇਆ, ਬਾਹਲੀ ਭਰੀ ਹੋਈ ਆ ਟਰਾਲੀ ਕਣਕ ਦੀ।
ਅੱਛਾ।
ਹੁਣ ਜੇ ਆਹ ਟਰਾਲੀ ਮੈਂ ਮੰਗਾਉਣੀ ਸੀ ਫਿਰ ਦੋ ਚ ਪਾ ਲੈਂਦੇ ਹਨਾ।
ਹਾਂ, ਦੋ ਚ ਕਰ ਲੈਂਦੇ ਫਿਰ ਕਣਕ।
ਹੋਰ ਜਿੰਨਾ ਤੱਕ ਉਹ ਭਾਣੇ ਨਾਲ ਸੂਏ ਤੇ ਚੜਦਾ ਟਰੈਕਟਰ, ਉਲਟਾ ਉਲਟਣ ਦਾ ਵੀ ਡਰ ਆ।
ਮੰਡੀ 'ਚ ਕਣਕ ਆ ਗਈ?
ਮਹਾਰਾਜ ਮਿਹਰ ਕਰੇ
ਮੰਮੀ ਗਈ ਸੀਗੀ ਰੋਟੀ ਲੈਣ, ਰੋਟੀ ਫੜਾਉਣ ਗਈ ਸੀਗੀ ਉੱਥੇ, ਚਾਰ ਪੰਜ ਜਾਣਿਆਂ ਦੀ ਜੀ ਰੋਟੀ ਬਣਾ ਕੇ ਭੇਜੀ ਆਪਾਂ ਨੂੰ ਦੁਪਹਿਰੋਂ। ਉੱਥੇ ਮੰਮੀ ਨੂੰ ਤਾਂ ਟਾਈਮ ਵਾਲਾ ਲਾਤਾ, ਫਿਰ ਮੈਂ ਫੋਨ ਕਰਕੇ ਕਿਹਾ, ਮੈਂ ਕਿਹਾ ਵੀ ਤੂੰ ਨਾ ਨਾ, ਮੈਂ ਕਿਹਾ ਵੀ ਇੰਨਾ ਟਾਈਮ ਲਾਤਾ ਵੀ ਆਈ ਨਹੀਂ, ਮੈਨੂੰ ਵੀ ਘਰੇ ਡਰ ਜਿਹਾ ਲੱਗਿਆ ਵੀ।
ਵੀ ਰਾਤ ਨਾ ਡਿੱਗ ਪਈ ਉਹ। ਹਾਂ, ਮੈਨੂੰ ਕਹਿੰਦਾ ਬਹਿ ਜਾ ਤਰਸੇਮ, ਕਹਿੰਦਾ ਕੀ ਕਰੇਂਗੀ ਘਰੇ ਜਾ ਕੇ ਬਹਿ ਜਾ। ਮੈਂ ਅਮਨ ਕੱਲੀ ਉਹਦਾ ਜੀ ਨਹੀਂ ਲੱਗਦਾ, ਮੈਂ ਕੱਲੀ ਰਹਿੰਦੀ ਨਹੀਂ ਉਹ ਗੰਢੇ ਤਾਂ ਚਾਹੇ ਇੱਕ ਅੱਧਾ ਹੀ ਪਾ ਲਈ, ਉਹ ਤਾਂ ਜੇ ਤੂੜੀ ਆਏ ਤਾਂ ਗਿਆਰਾਂ ਵਜੇ ਆਉਣਗੇ, ਦੁਪਹਿਰੇ ਰੋਟੀ ਭਾਵੇਂ ਖਾਣ, ਤੜਕੇ ਦੀ ਨਹੀਂ ਖਾਂਦੇ, ਤਾਂ ਤੇਲ ਸੁੱਟੂਗੀ
ਹੋਰ। ਹਾਂ, ਠੀਕ ਹੈ। ਕੱਲ ਨੂੰ ਆਪਾਂ ਨਾਲ ਦੀ ਨਾਲ ਦੋ ਕਿੱਲਿਆਂ ਦੀ ਤੂੜੀ ਬਣਾ ਕੇ ਉਧਰ ਪਾਵਾਂਗੇ ਮੰਮੀ।
ਉਧਰ ਹੀ ਉਧਰ ਹੀ।
ਅੱਛਾ,
ਇੱਧਰ ਤਾਂ ਇੱਕ ਦਿਨ ਇਕੱਠੀ ਪਾ ਕੇ ਬਸ ਲਗਾਤਾਰ ਜਦੋਂ ਤੇਜ਼ਾ ਕੰਮ ਹੋ ਗਿਆ ਸੰਭਰ ਦਾਂਗੇ।
ਠੀਕ ਹੈ। ਹੁਣ ਲਾਈਟ ਦਾ ਕੱਟ ਲਾ ਦਿੰਦੇ ਆ ਕਿਉਂਕਿ ਫਸਲਾਂ ਪੱਕੀਆਂ ਨਹੀਂ ਹੈਗੀਆਂ, ਤਾਂ ਕਰਕੇ ਲਾ ਦਿੰਦੇ ਆ ਜੀ।
ਕੱਟ ਲਾਉਣਾ ਵੀ ਜ਼ਰੂਰੀ ਆ ਭਾਈ ਫਿਰ ਹਨਾ, ਫਸਲਾਂ ਪੱਕੀਆਂ ਹੋਈਆਂ ਨੇ, ਲਾਈਟ ਬਿਨਾਂ ਸਾਰ ਲਾਂਗੇ ਆਪਾਂ ਫਿਰ। ਦਸ ਦਿਨ ਆਹੀ ਆ, ਮਹਾਰਾਜ ਸੁੱਖ ਸ਼ਾਂਤੀ ਰੱਖੇ ਸਾਰੀ ਦੁਨੀਆ ਤੇ, ਸੱਚੇ ਪਾਤਸ਼ਾਹ ਸਭ ਦੀਆਂ ਫਸਲਾਂ ਹੱਥ ਲਾਵੇ, ਵਾਹਿਗੁਰੂ ਕਿਰਪਾ ਕਰੇ। ਬਹੁਤ ਮਿਹਨਤ ਆਉਂਦੀ ਹੈ, ਬਹੁਤ ਖਰਚਾ ਆਉਂਦਾ ਫਸਲ ਤੇ। ਵਾਹਿਗੁਰੂ ਤੰਦਰੁਸਤੀ ਰੱਖੇ ਸਭ ਨੂੰ, ਚੜ੍ਹਦੀ ਕਲਾ ਰੱਖੇ, ਸਭ ਦੇ ਦਾਣੇ ਬੀਜੇ ਨੇ ਜਿਹੜੇ ਸਭ ਦੇ ਰੱਬ ਪੱਲੇ ਪਾਵੇ ਸੱਚੇ ਪਾਤਸ਼ਾਹ ਵਾਹਿਗੁਰੂ। ਇਹੀ ਅਰਦਾਸ ਕਰਦੀ ਹਾਂ ਮੈਂ ਤਾਂ ਵੀ ਸਾਰੀ ਦੁਨੀਆ ਤੇ ਤੰਦਰੁਸਤੀ ਰੱਖੇ, ਸਾਰੀ ਦੁਨੀਆ ਦਾ ਰੱਬ ਏਕਤਾ ਥਵਾਕ ਰੱਖੇ, ਭੈਣ ਭਾਈਆਂ ਦਾ ਪਿਆਰ ਰੱਖੇ।
ਸਾਡੇ ਪਿੰਡੇ ਮੰਮੀ ਤਾਂ ਜੀ ਕਣ ਮਸ਼ੀਨਾਂ ਬਹੁਤ ਘੱਟ ਚੱਲੀਆਂ ਹਨਾ ਮੰਮੀ ਵਾਲੇ।
ਹਾਂ, ਇੱਧਰ ਅੱਜ ਚੱਲੀਆਂ ਨੇ,
ਹਾਂਜੀ, ਇੱਕ ਅੱਧੇ ਦਿਨ ਪੂਰਾ ਜ਼ੋਰ ਪੈ ਜਾਊਗਾ ਜੀ ਮਸ਼ੀਨਾਂ ਦਾ।
ਅੱਜ ਤਾਂ ਕਈ ਘਰ ਵੱਢਦੇ ਨੇਗੇ।
ਕਣਕ ਵੱਢ ਵੱਢ ਕੇ ਸਿੱਟ ਦੇਣਗੇ ਮੰਡੀ 'ਚ ਫਟਾਫਟ ਤੇ ਨਾਲ ਦੀ ਨਾਲ ਕਰ ਲੈਣਗੇ ਤੂੜੀ। ਵਿਚਾਰੇ ਕੀ ਕਰਨ, ਕਿਸਾਨ ਵੀ ਡਰਦੇ ਹੈਗੇ ਮੀਂਹ ਕਣੀ ਤੋਂ ਵੀ ਪਹਿਲਾਂ ਛੇ ਮਹੀਨਿਆਂ ਦੀ ਫਸਲ ਆਪਾਂ ਸਾਂਭ ਲਈਏ, ਵੀ ਇੰਨਾ ਖਰਚਾ ਮਿਹਨਤ ਆਉਂਦੀ ਹੈ ਜੀ, ਬਹੁਤ ਔਖਾ ਹੋ ਜਾਂਦਾ ਹੈ। ਆ ਪਹਿਲਾਂ ਤਾਂ ਐਂ ਸੀਗਾ ਵੀ ਜਿੱਦਣ ਮੀਂਹ ਜਿਹਾ ਪੈਂਦਾ ਸੀ, ਪਤਾ ਨਹੀਂ ਐਂ ਨਹੀਂ ਪਤਾ ਵੀ ਝੜ ਜਿਹਾ ਹੋ ਜੇ, ਝੜ ਨਾਲ ਵੀ ਬਹੁਤ ਫਸਲਾਂ ਦਾ ਨੁਕਸਾਨ ਹੁੰਦਾ ਹੈਗਾ ਜੀ। ਕਿਣ ਮਣਕਾਣੀ ਜੀ ਹੋਈ ਜਾਵੇ ਹੋਈ ਜਾਵੇ, ਕਈ ਪਿੰਡਾਂ 'ਚ ਤਾਂ ਬਹੁਤ ਨੁਕਸਾਨ ਹੋਇਆ ਜੀ। ਬਹੁਤ ਔਖਾ ਹੈਗਾ ਜੀ ਝੱਲਣਾ, ਪੁੱਤਾਂ ਵਾਂਗੂ ਪਾਲੀ ਹੁੰਦੀ ਹੈਗੀ ਆਪਣੀ ਫਸਲ ਵੀ, ਔਖਾ ਬਹੁਤ ਹੋ ਜਾਂਦਾ ਜੀ। ਪਰ ਐਤ ਐਤਕੀ ਆਪਣੇ ਤਾਂ ਕਣਕ ਬਹੁਤ ਨਿਕਲੀ ਕਹਿੰਦੇ ਹੈਗੇ ਵੀ ਬਹੁਤ ਨਿਕਲੀ, ਬਾਕੀ ਜੁੱਤੀ ਤੋਂ ਪਤਾ ਲੱਗੂਗਾ ਆਪਾਂ ਨੂੰ। ਤੇ ਉਹ ਵਧੀਆ ਸੋਹਣੀ ਕਣਕ ਨਿਕਲੀ ਹੈ ਜੀ।
ਤੁਸੀਂ ਵੀ ਆਪਣੀ ਭਾਣਜਾ ਭਾਣਜੀ ਦਾ ਜਨਮ ਦਿਨ ਜੀ ਇੱਦਾਂ ਹੀ ਮਨਾਇਆ ਕਰੋ, ਕਿਉਂਕਿ ਭੈਣਾਂ ਨੂੰ ਖੁਸ਼ੀ ਹੁੰਦੀ ਹੈਗੀ ਵੀ ਸਾਡੀ ਭੈਣ ਭਰਾ ਭਰਜਾਈ ਨੇ ਵੀ ਸਾਡਾ ਵਧੀਆ ਮਾਣ ਤਾਣ ਕਰਦੇ ਹੈਗੇ। ਇਹੀ ਹੁੰਦਾ ਗਾ ਜੀ, ਆਇਆਂ ਦਾ ਸਤਿਕਾਰ ਕਰੀਏ ਆਪਾਂ, ਹਨਾ, ਵੀ ਭੈਣ ਭਾਈ ਦਾ ਦਿਲ ਇੰਨੇ ਨਾਲ ਵੱਧ ਜਾਂਦਾ ਗਾ। ਤੇ ਇੱਥੇ ਲੈ ਕੇ ਤਾਂ ਕਿਸੇ ਨੇ ਕੁਛ ਨਹੀਂ ਜਾਣਾ ਗਾ ਜੀ, ਤੇ ਪਰਮਾਤਮਾ ਦੀ ਰਜ਼ਾ 'ਚ ਹੀ ਰਹਿਣਾ ਪੈਂਦਾ ਗਾ। ਤੇ ਮੈਂ ਬਸ ਬਾਕੀ ਤਾਂ ਮੈਂ ਬਹੁਤ ਸੌਖੀ ਹਾਂ ਜੀ, ਬਸ ਇੱਕ ਮੈਂ ਆਪਣੇ ਭਰਾ ਬੰਨੀ ਬਹੁਤ ਔਖੀ ਹਾਂ ਜੀ, ਤੇ ਬਾਕੀ ਸਾਰਾ ਪਰਮਾਤਮਾ ਦਾ ਦਿੱਤਾ ਹੋਇਆ ਬਹੁਤ ਕੁਛ ਹੈ ਜੀ ਆਪਣੇ ਕੋਲੇ, ਕਾਸੇ ਚੀਜ਼ ਦੀ ਘਾਟ ਨਹੀਂ, ਪੁੱਤ ਨਾਲ ਪੁੱਤ, ਦੁੱਧ ਨਾਲ ਦੁੱਧ। ਬਸ ਇੱਕ ਮੈਨੂੰ ਆਪਣੇ ਭਰਾ ਦੀ ਕਮੀ ਦੀ ਕਮੀ ਨਹੀਂ ਪੂਰੀ ਹੋ ਸਕਦੀ ਜੀ, ਤੇ ਨਾ ਹੀ ਕੋਈ ਪੂਰੀ ਕਰਨ ਵਾਲੀ ਗੱਲ ਆ ਵੀ ਕੋਈ ਹੈ ਨਾ ਕਹਿ ਦੇ ਵੀ ਅਸੀਂ ਕਰ ਦਾਂਗੇ ਪੂਰੀ, ਨਹੀਂ ਜੀ, ਘਾਟਾ ਨਹੀਂ ਪੂਰਾ ਹੋ ਸਕਦਾ ਕਦੇ ਵੀ। ਤੇ ਹੋਰ ਬਾਕੀ ਤਾਂ ਬਾਕੀ ਸਭ ਕੁਛ ਠੀਕ ਠਾਕ ਚੱਲਦਾ ਗਾ ਜੀ। ਉੱਥੇ ਗਾਹਾਂ ਮੇਰੇ ਮੰਮੀ ਪਾਪਾ ਵੀ ਇਕੱਲੇ ਹੀ ਹੈਗੇ ਤੇ ਇੱਕ ਪ੍ਰਭਜੋਤ ਆ ਜੀ। ਤੇ ਨਾ ਤਾਂ ਜੀ ਮੈਨੂੰ ਐਂ ਲੱਗਦਾ ਵੀ ਉਹ ਇਕੱਲੇ, ਨਾ ਤਾਂ ਮੈਂ ਇੱਥੋਂ ਛੱਡ ਸਕਦੀ ਹਾਂ ਆਪਣੇ ਬੱਚਿਆਂ ਨੂੰ, ਨਾ ਹੀ ਮੈਂ ਉੱਥੇ ਰਹਿ ਸਕਦੀ ਹਾਂ ਜੀ। ਮੈਨੂੰ ਬਹੁਤ ਔਖਾ ਗਾ ਇੰਨਾ। ਤੇ ਸੁਰਤੀ ਕਿਤੇ ਫਿਰਦੀ ਰਹਿੰਦੀ ਹੈਗੀ ਤੇ ਕੰਮ ਕਿਤੇ ਕਰਦੀ ਹੈਗੀ ਜੀ। ਫਿਰ ਮੈਨੂੰ ਭੈਣ ਹੁਣਾਂ ਨੇ ਕਿਹਾ ਵੀ ਤੂੰ ਥੋੜ੍ਹਾ ਬਲੌਗ ਬਣਾਇਆ ਕਰ, ਵੀ ਤੇਰਾ ਮਨ ਉੱਧਰ ਲੱਗ ਜੂਗਾ। ਤੇ ਕੁਛ ਟਾਈਮ ਜੀ ਮੈਂ ਜਦੋਂ ਜੀ ਕਰਦਾ ਤਾਂ ਮੈਂ ਬਣਾ ਲੈਂਦੀ ਹਾਂ, ਜਦੋਂ ਨਹੀਂ ਦਿਲ ਮੰਨਦਾ ਤਾਂ ਮੈਂ ਰਹਿਣ ਵੀ ਦਿੰਦੀ ਹੈਗੀ ਆ, ਕੋਈ ਮਜਬੂਰੀ ਵੀ ਨਹੀਂ ਹੁੰਦੀ ਜੀ, ਉਹਦੇ ਡੈਡੀ ਆਪੇ ਬਣਾ ਲੈਂਦੇ ਹੈਗੇ, ਮੈਨੂੰ ਕਹਿੰਦੇ ਨਹੀਂ ਗੇ ਇੰਨਾ। ਜਦੋਂ ਮੇਰਾ ਮਨ ਕਰਦਾ ਮੈਂ ਉਦੋਂ ਬਣਾਉਣੀ ਹੈਗੀ ਜੀ। ਬੱਚੇ ਵੀ ਆਉਣ ਵਾਲੇ ਹੈਗੇ ਜੀ, ਤਿੰਨ ਵੱਜ ਕੇ ਦਸ ਕੁ ਮਿੰਟਾਂ 'ਤੇ ਹੀ ਆ ਜਾਂਦੇ ਹੈਗੇ। ਤੇ ਪਰਸੋਂ ਆਪਾਂ ਬਣਾਈਆਂ ਸੀਗੀਆਂ ਭਿੰਡੀਆਂ ਜੀ, ਭਿੰਡੀਆਂ ਦੀ ਸਬਜ਼ੀ ਖਾ ਕੇ ਨਾ ਜੋਤ ਦੇ ਪੇਟ ਵਿੱਚ ਦਰਦ ਹੋਣ ਲੱਗ ਗਿਆ, ਤਾਂ ਕਰਕੇ ਆਪਾਂ ਹੁਣ ਬਣਾਉਂਦੇ ਹੀ ਨਹੀਂ ਗੇ ਤੇ ਤਲੀਆਂ ਤਲੀਆਂ ਫਲੀਆਂ ਚੀਜ਼ਾਂ ਨਹੀਂ ਬਣਾਉਂਦੇ ਜੀ ਜ਼ਿਆਦਾਤਰ ਜ਼ਿਆਦਾਤਰ। ਤੇ ਹੁਣ ਅਸੀਂ ਆਖਿਆ ਵੀ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਇਹਨਾਂ ਨੂੰ ਹਲਕੀ ਜਿਹੀ ਬਣਾ ਕੇ ਦੇ ਦਾਂਗੇ, ਉਹ ਹਲਕਾ ਹਲਕਾ ਨੂਣ ਮਿਰਚ ਪਾ ਕੇ ਤੇ ਉਹ ਖਾ ਲੈਣਗੇ। ਜਾਂ ਸਵੇਰੇ ਦਹੀਂ ਨਾਲ ਕੋਈ ਰੋਟੀ ਪਰੌਂਠੇ ਵੀ ਨਹੀਂ ਦਿੰਦੇ ਜੀ ਹੁਣ ਤਾਂ ਆਪਾਂ ਇਹਨਾਂ ਨੂੰ, ਕਿਉਂਕਿ ਡਰ ਲੱਗਦਾ ਜੀ ਆਹ ਰੁੱਤ ਹੀ ਇਹੋ ਜਿਹੀ ਆ ਮਹੀਨਾ ਤਾਂ। ਲਓ ਜੀ, ਆਪਾਂ ਕਣਕ ਵੱਢ ਲਈ ਢਾਈ ਕਿੱਲਿਆਂ ਦੀ, ਤੇ ਢਾਈ ਕਿੱਲਿਆਂ ਚੋਂ ਆਪਣੀ ਕਣਕ ਬਹੁਤ ਵਧੀਆ ਨਿਕਲੀ। ਕੁਛ ਆਪਾਂ ਢਾਈ ਕਿੱਲਿਆਂ ਦੀ ਕੱਲ੍ਹ ਨੂੰ ਕਰ ਲਾਂਗੇ ਤੂੜੀ, ਤੇ ਕੁਛ ਵੱਢਾਂਗੇ ਆਪਾਂ ਪਰਸੋਂ ਨੂੰ ਕਣਕ। ਤੇ ਕਣਕ ਆਪਣੀ ਇੱਕ ਟਰਾਲੀ ਭਰੀ ਖੜੀ ਹੈਗੀ ਪੂਰੀ ਫੁੱਲ, ਬੈੱਡ ਲੱਗਿਆ ਹੋਇਆ ਹੈਗਾ ਟਰਾਲੀ ਨੂੰ। ਆਹ ਆਪਾਂ ਰੱਖੀ ਬੀ ਵਾਸਤੇ ਕਣਕ।